ਦੁਨੀਆ ਪੰਧ ਨਿਬੇੜੇ ਗਾਫਲ ਤੂੰ ਦਿਸ਼ਾਲੇ ਤਾਣੇ। ਜੋ ਬੀਤੀ ਨੂੰ ਰੈਣ ਝੂਰਦੇ, ਉਹ ਨੀ ਲੋਕ ਸਿਆਣੇ। ਪਿੱਛੇ ਹੋਈ ਪਿੱਛੇ ਨਾਲ ਬੀਤੀ, ਹੁਣ ਅੱਗੇ ਵਕਤ ਸੰਭਾਲੋ। ਅੱਗੇ ਸਮਝ ਚਲੋ ਨੰਦ ਲਾਲਾ, ਛੱਡ ਕੇ ਖਿਆਲ ਪੁਰਾਣੇ।
ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਆਰਾਧਣਾ, ਕਾਰਜ ਆਵੈ ਰਾਸ।
ਸਿੰਘ ਚੜ੍ਹਦੀ ਕਲਾ 'ਚ ਸਦਾ ਰਹਿੰਦੇ ਨੇ, ਕਦੇ ਜਾਬਰਾਂ ਦੇ ਅੱਗੇ ਨਹੀਂ ਢਹਿੰਦੇ ਨੇ। ਉਹ ਕਰਦੇ ਕਰਮ ਜੋ ਕਹਿੰਦੇ ਨੇ, ਆਇਆ ਨਿੱਤਰ ਮੈਦਾਨੇ ਜਾਪੇ ਫੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ।
ਸਿੰਘ ਭਲਾ ਸਰਬੱਤ ਦਾ ਮੰਗਦੇ, ਦਿਨ ਸੁੱਖਾਂ ਵਿੱਚ ਖਾਲਸੇ ਦੇ ਲੰਘਦੇ, ਪਿੱਛੇ ਪਰਤੇ ਨਾ ਜਾ ਕੇ ਵਿੱਚ ਜੰਗ ਦੇ, ਕਦੇ ਕਿਸੇ ਨਾ ਕਰੇ ਨਾ ਹੇਰ ਫੇਰ ਖਾਲਸਾ, ਸਦਾ ਚੜ੍ਹਦੀ ਕਲਾ ਚ ਰਹੇ ਸ਼ੇਰ ਖਾਲਸਾ।
ਸਿੰਘ ਚੜ੍ਹਦੀ ਕਲਾ 'ਚ ਸਦਾ ਰਹਿੰਦੇ ਨੇ, ਕਦੇ ਜਾਬਰਾਂ ਦੇ ਅੱਗੇ ਨਹੀਂ ਢਹਿੰਦੇ ਨੇ। ਉਹ ਕਰਦੇ ਕਰਮ ਜੋ ਕਹਿੰਦੇ ਨੇ, ਆਇਆ ਨਿੱਤਰ ਮੈਦਾਨੇ ਜਾਪੇ ਫੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ।
ਸਿੰਘ ਭਲਾ ਸਰਬੱਤ ਦਾ ਮੰਗਦੇ, ਦਿਨ ਸੁੱਖਾਂ ਵਿੱਚ ਖਾਲਸੇ ਦੇ ਲੰਘਦੇ, ਪਿੱਛੇ ਪਰਤੇ ਨਾ ਜਾ ਕੇ ਵਿੱਚ ਜੰਗ ਦੇ, ਕਦੇ ਕਿਸੇ ਨਾ ਕਰੇ ਨਾ ਹੇਰ ਫੇਰ ਖਾਲਸਾ, ਸਦਾ ਚੜ੍ਹਦੀ ਕਲਾ ਚ ਰਹੇ ਸ਼ੇਰ ਖਾਲਸਾ।
ਇਹਨੇ ਹਰ ਥਾਂ ਤੇ ਜਾ ਕੇ ਮੱਲਾਂ ਮਾਰੀਆਂ, ਹਰ ਥਾਂ ਤੇ ਜਾ ਕੇ ਮੱਲਾਂ ਮਾਰੀਆਂ, ਫੁੱਲ ਅਮਨਾਂ ਦੇ ਉੱਗੇ ਲਾ ਕਿਆਰੀਆਂ। ਇਹਦਾ ਭਰਦੀਆਂ ਪਾਣੀ ਕੌਮਾਂ ਸਾਰੀਆਂ, ਕੌਣ ਤੇਰੇ ਅੱਗੇ ਆ ਕੇ ਸਕੂ ਵੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ।
ਇਥੇ ਮੁਗਲਾਂ ਨੇ ਆ ਕੇ ਡੇਰੇ ਲਾਏ ਸੀ, ਤੇਗਾਂ ਮਾਰ ਮਾਰ ਸਿੰਘਾਂ ਨੇ ਭਜਾਏ ਸੀ, ਹੱਥ ਸਿੰਘਾਂ ਅੱਗੋਂ ਕਰੜੇ ਵਿਖਾਏ ਸੀ। ਇਹ ਜੰਗ ਵਿੱਚ ਜਾ ਕੇ ਲਿਆਵੇ ਨ੍ਹੇਰ ਖਾਲਸਾ, ਸਦਾ ਚੜ੍ਹਦੀ ਕਲਾ ਚ ਰਹੇ ਸ਼ੇਰ ਖਾਲਸਾ।
ਵੈਰੀ ਗੋਰਿਆਂ ਨੇ ਜ਼ੁਲਮ ਕਮਾਏ ਸੀ, ਫੇਰ ਬੱਬਰ ਅਕਾਲੀ ਅੱਗੇ ਆਏ ਸੀ। ਆਹੂ ਬੱਬਰਾਂ ਨੇ ਗੋਰਿਆਂ ਦੇ ਲਾਏ ਸੀ, ਅਕਾਲੀ ਬੱਬਰਾਂ ਭਜਾਇਆ ਗੋਰਾ ਕੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ।
ਉਹ ਜੰਗਾਂ 71 ਤੇ 65 ਦੀਆਂ ਜਿੱਤੀਆਂ, ਜਾਨਾਂ ਆਪਣੀਆਂ ਯੋਧਿਆਂ ਨੇ ਦਿੱਤੀਆਂ। ਜੰਗ ਵਿੱਚ ਕੁਰਬਾਨੀਆਂ ਸੀ ਕੀਤੀਆਂ, ਜੰਗ ਹੱਸ ਹੱਸ ਜਿੱਤ ਗਿਆ ਫੇਰ ਖਾਲਸਾ, ਸਦਾ ਚੜ੍ਹਦੀ ਕਲਾ ਚ ਰਹੇ ਸ਼ੇਰ ਖਾਲਸਾ।
ਨਿਸ਼ਾਨਾ ਦਸਵੇਂ ਗੁਰਾਂ ਨੇ ਜਿਹੜਾ ਮਿੱਥਿਆ, ਦਸਵੇਂ ਗੁਰਾਂ ਨੇ ਜਿਹੜਾ ਮਿੱਥਿਆ, ਉਹ ਅੱਖਰਾਂ ਸੁਨਹਿਰੀਆਂ ਚ ਲਿਖਿਆ। ਕਦੇ ਭੱਜਣਾ ਨਾ ਖਾਲਸੇ ਨੇ ਸਿੱਖਿਆ, ਜਿੱਥੇ ਲੋੜ ਹੋਵੇ ਉੱਥੇ ਜਾਂਦਾ ਵੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ।
ਰਾਜਵੀਰ ਗੱਲਾਂ ਲਿਖੀਆਂ ਨੇ ਸੱਚੀਆਂ, ਲੀਕਾਂ ਖਾਲਸੇ ਨੇ ਵਾਹੀਆਂ ਨਹੀਂ ਕੱਚੀਆਂ, ਸਦਾ ਜਿੱਤਦੇ ਰਹੇ ਆ ਗੱਲਾਂ ਪੱਕੀਆਂ।
ਨਿੰਮ ਹਾਰ ਕੇ ਵੀ ਜਿੱਤ ਜੇ ਦਲੇਰ ਖਾਲਸਾ, ਸਦਾ ਚੜ੍ਹਦੀ ਕਲਾ 'ਚ ਰਹੇ ਸ਼ੇਰ ਖਾਲਸਾ। ਅੱਜ ਦੇ।